Himachal Pradesh ਦੇ ਮੰਡੀ ਜ਼ਿਲ੍ਹੇ 'ਚ ਭਾਰੀ ਮੀਂਹ ਦੇ ਵਿਚਕਾਰ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਬੱਸ ਹਾਦਸਾਗ੍ਰਸਤ ਹੋਈ ਹੈ। ਤੇ ਵੀਡੀਓ ਜੋ ਤੁਸੀਂ ਆਪਣੇ ਟੀਵੀ ਸਕਰੀਨ ਤੇ ਦੇਖ ਰਹੇ ਹੋ, ਉਸੇ ਬੱਸ ਦੀ ਹੈ ਜੋ ਹਾਦਸੇ ਦਾ ਸ਼ਿਕਾਰ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਜ਼ਿਲ੍ਹੇ ਦੇ ਸਕਰਾ ਘਾਟ ਤੇ ਪਟਰੀ ਘਾਟ ਤੇ ਇਹ ਹਾਦਸਾ ਵਾਪਰਿਆ, ਜਿੱਥੇ ਕਿ ਇੱਕ ਬੱਸ ਸੜਕ ਤੋਂ ਲੁੜਕ ਕੇ ਥੱਲੇ 20 ਮੀਟਰ ਜਾ ਕੇ ਫਸ ਗਈ ਤੇ ਉਸ ਦੇ ਵਿੱਚ ਕਈ ਲੋਕ ਜ਼ਖਮੀ ਹੋਣ ਦੀ ਖਬਰ ਵੀ ਸਾਹਮਣੇ ਆਈ ਹੈ। ਜਾਣਕਾਰੀ ਦੇ ਮੁਤਾਬਕ ਬੱਸ ਦੇ ਵਿੱਚ 20 ਤੋਂ 30 ਲੋਕਾਂ ਦੇ ਸਵਾਰ ਹੋਣ ਦਾ ਅਨੁਮਾਨ ਲਗਾਇਆ ਜਾ ਰਿਹਾ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਜਾਹੂ ਤੋਂ ਮੰਡੀ ਰੂਟ ਤੇ ਲਈ ਇਹ ਨਿੱਜੀ ਬੱਸ ਜਾ ਰਹੀ ਸੀ, ਜਿੱਥੇ ਕਿ ਪਟੜੀ ਘਾਟ ਦੇ ਵਿੱਚ ਸੜਕ ਤੋਂ ਥੱਲੇ ਇਹ ਖਾਈ ਦੇ ਵਿੱਚ ਡਿੱਗ ਜਾਂਦੀ ਹੈ ਤੇ ਇਹ ਹਾਦਸਾ ਵਾਪਰ ਜਾਂਦਾ ਹੈ। ਦੱਸਦੇ ਕਿ ਭਾਰੀ ਮੀਂਹ ਦੇ ਚਲਦਿਆਂ ਰਾਹਤ ਕਾਰਜ ਦੇ ਵਿੱਚ ਵੀ ਦੇਰੀ ਹੋਈ ਹੈ। ਉੱਥੇ ਹੀ ਇਸ ਹਾਦਸੇ ਦੇ ਵਿੱਚ 2 ਤੋਂ 3 ਲੋਕਾਂ ਦੇ ਬੱਸ ਦੇ ਥੱਲੇ ਦੱਬੇ ਹੋਣ ਦਾ ਖਦਸ਼ਾ ਵੀ ਜਤਾਇਆ ਜਾ ਰਿਹਾ ਹੈ। ਫਿਲਹਾਲ ਜਿਨ੍ਹਾਂ ਨੂੰ ਕੱਢਣ ਦੇ ਲਈ ਕ੍ਰੇਨ ਨੂੰ ਬੁਲਾਇਆ ਗਿਆ। ਉਧਰ ਇਸ ਹਾਦਸੇ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਕਿ ਪੁਲਿਸ ਦੇ ਵੱਲੋਂ ਬਚਾਅ ਕਾਰਜ ਜਾਰੀ ਨੇ। ਤੇ ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬੱਸ ਹੇਠਾਂ ਡਿੱਗੀ ਹੋਈ ਹੈ ਤੇ ਆਲੇ ਦੁਆਲੇ ਲੋਕ ਬਾਰਿਸ਼ ਦੇ ਵਿੱਚ ਛਤਰੀਆਂ ਲੈ ਕੇ ਇਸ ਹਾਦਸੇ ਨੂੰ ਦੇਖ ਕੇ ਪਰੇਸ਼ਾਨ ਨਜ਼ਰ ਆ ਰਹੇ ਨੇ। Bureau report, Jagbani TV.